ਹਾਂ ਬਈ ਕਬੂਤਰੀਏ, ਕੀ ਬਣਿਆ ਫਿਰ ਸਰਪੰਚ ਦਾ?
ਬਣਨਾ ਕੀ ਹੈ, ਅੱਜ ਤੱਕ ਕੋਈ ਮੇਰੇ ਜਾਲ 'ਚ ਆਇਆ ਤਾਂ ਉਹ ਸੁੱਕਾ ਗਿਆ?
ਸੁੱਕਾ ਜਾਣਾ ਵੀ ਨਹੀਂ ਚਾਹੀਦਾ।
ਲਿਆਂਦਾ ਸਰਪੰਚ ਦਾ ਨੰਬਰ।
ਲਾ ਫੋਨ।
ਜਲਦੀ ਕਰ, ਦੇਖਦੀ ਕੀ ਆ ਫਿਰ?
ਉਹ ਗਈ ਓਏ ਬੈਲ। ਚੱਕ ਲਾ।
ਪਤਾ ਨਹੀਂ ਕਿੱਥੇ ਸੌ ਗਿਆ।
ਹੈਲੋ।
ਹੈਲੋ।
ਹਾਂਜੀ ਜੀ, ਕੌਣ ਜੀ?
ਹਾਂ, ਸਤਿ ਸ਼੍ਰੀ ਅਕਾਲ ਸਰਪੰਚ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਜਿਹੜੀ ਦੁਪਹਿਰੇ ਨੀ ਕੁੜੀ ਮਿਲੀ ਸੀ ਤੁਹਾਨੂੰ?
ਦੁਪਹਿਰੇ?
ਜੇ ਮੋਢਾ ਵੱਜਿਆ ਸੀ ਜੀ ਵਿੱਚ।
ਅੱਛਾ, ਹੋਰ ਭਾਈ ਗੁੱਡੀ ਪਹੁੰਚ ਗਈ ਤੂੰ ਘਰੇ ਕਿ ਨਾ?
ਨਾ ਜੀ, ਕਿੱਥੇ ਪਹੁੰਚ ਗਈ, ਮੇਰੀ ਤਾਂ ਸਗੋਂ ਬੱਸ ਲੰਘ ਗਈ ਤੇ ਹੁਣ ਕੋਈ ਬੱਸ ਵੀ ਨਹੀਂ ਆਂਦੀ।
ਅੱਛਾ, ਹੁਣ ਟਾਈਮ ਵੀ ਬਹੁਤ ਹੋਇਆ ਪਿਆ। ਕੋਈ ਲੋੜ ਤਾਂ ਨਹੀਂ ਕੋਈ, ਦੱਸ ਮੈਨੂੰ, ਜੇ ਕੋਈ ਮੈਂ ਤੇਰੀ ਮਦਦ ਕਰ ਸਕਦਾ।
ਹਾਂਜੀ ਹਾਂਜੀ, ਤੁਹਾਡੀ ਜ਼ਰੂਰਤ ਹੈ ਜੀ, ਤਾਂ ਹੀ ਤੁਹਾਨੂੰ ਫੋਨ ਕੀਤਾ।
ਦੱਸ ਭਾਈ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੀ ਲੋੜ ਹੈ?
ਜੀ ਥੋੜਾ ਜਿਹਾ ਜੀ ਰਹਿਣ ਦਾ ਅਰੇਂਜਮੈਂਟ ਹੋ ਜਾਂਦਾ, ਘਰ ਘੁਰ ਮਿਲ ਜਾਂਦਾ, ਮੈਂ ਰਾਤ ਹੀ ਕੱਢਣੀ ਆ ਬਸ, ਸਵੇਰੇ ਮੈਂ ਚੱਲ ਜਾਂਗੀ ਆਪਦੇ ਪਿੰਡ।
ਰਹਿਣ ਦਾ ਭਾਈ ਐ ਤਾਂ ਔਖਾ ਹੈ, ਪਰ ਐਂ ਕਰੀਂ, ਚੱਲ ਕੋਈ ਨੀ, ਸਾਡਾ ਬਾਗੜ ਵਿਹਲਾ ਉਧਰ ਮੈਸ ਵਾਲਾ, ਉੱਥੇ ਕਮਰਾ ਹੈਗਾ ਹੈ, ਚੰਗਾ, ਨਾਲੇ ਬੈੱਡ ਬੁੱਡ ਵੀ ਲੱਗਿਆ। ਜੇ ਉੱਥੇ ਰਹਿ ਜਾਏਗੀ ਤਾਂ ਦੇਖ ਲੈ ਭਾਈ।
ਹਾਂਜੀ ਹਾਂਜੀ, ਮੈਂ ਤਾਂ ਰਹਿ ਜਾਂਗੀ ਜੀ, ਕੋਈ ਚੱਕਰ ਨਹੀਂ, ਪਰ ਉੱਥੇ ਕੋਈ ਤੁਹਾਡੇ ਘਰ ਪਰਿਵਾਰ ਦਾ ਤਾਂ ਨਹੀਂ ਆਂਦਾ ਜੀ?
ਨਾ ਨਾ, ਉੱਥੇ ਕੋਈ ਨਹੀਂ ਆਉਂਦਾ ਗੁੱਡੀ, ਉੱਥੇ ਤੂੰ ਹੋਏਂਗੀ ਜਾਂ ਮੈਂ ਨਾ, ਮਤਲਬ ਕਿ ਵੀ ਉੱਥੇ ਰਹਿ ਸਕਦੇ ਆ ਭਾਈ, ਕੋਈ ਗੱਲ ਨਹੀਂ ਹੈਗੀ।
ਤੁਸੀਂ ਵੀ ਆਉਂਗੇ ਉੱਥੇ?
ਨਹੀਂ, ਮੈਂ ਤਾਂ ਊਂ ਕਹਿਣਾ ਸੀ, ਮਤਲਬ ਕਿ ਵੀ ਜੇ ਕੋਈ ਲੋੜ ਪਈ ਮੈਂ ਉੱਥੇ ਹੋਊਂਗਾ।
ਅੱਛਾ, ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਫਿਰ ਮੈਂ ਨਾ ਉੱਥੇ ਹੀ ਆਉਣੀ ਆ ਜਿੱਥੇ ਆਪਾਂ ਦੁਪਹਿਰੇ ਟੱਕਰੇ ਸੀ।
ਹਾਂ, ਨਹੀਂ, ਮੈਂ ਲੈ ਜਾਂਦਾ ਭਾਈ, ਜੇ ਕੋਈ ਗੱਲ ਹੈ, ਕਿੱਥੇ ਖੜੀ ਆ ਤੂੰ, ਮੈਂ ਲੈ ਜਾਂਦਾ ਤੈਨੂੰ।
ਨਹੀਂ ਨਹੀਂ ਜੀ, ਮੈਂ ਆਪ ਹੀ ਆ ਜਾਂਦੀ ਹਾਂ, ਕੋਈ ਗੱਲ ਨਹੀਂ ਜੀ।
ਆ ਜਾ ਭਾਈ, ਕੋਈ ਨਹੀਂ।
ਹਾਂ, ਠੀਕ ਹੈ ਜੀ, ਠੀਕ। ਸਤਿ ਸ਼੍ਰੀ ਅਕਾਲ ਜੀ।
ਕੋਈ ਨਹੀਂ, ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ।
ਇਹ ਤਾਂ ਸਾਲਾ ਬਾਹਲਾ ਹੀ ਠਰਕੀ ਆ। ਸੁਣਿਆ ਕੀ ਕਹਿੰਦਾ ਸੀਗਾ?
ਸੁਣਿਆ ਸੀ।
ਚੱਲ ਫਿਰ ਲੱਗ ਜਾ ਹੁਣ ਆਪਣੇ ਕੰਮ ਤੇ। ਤੈਨੂੰ ਪਤਾ ਨਾ ਤੂੰ ਕੀ ਕਰਨਾ?
ਉਹ ਪਤਾ ਤਾਂ ਮੈਨੂੰ ਹੈਗਾ, ਪਰ ਮੈਨੂੰ ਡਰ ਬੜਾ ਲੱਗਦਾ।
ਲੈ, ਤੂੰ ਕਿਹੜੀ ਗੱਲੋਂ ਡਰਦੀ ਆ?
ਤੇਥੋਂ ਰੱਬ ਡਰਦਾ, ਸਮਝ ਗਈ ਨਾ? ਇਹ ਸਰਪੰਚ ਕੀ ਚੀਜ਼ ਆ। ਸਰਪੰਚ ਤਾਂ ਹਾੜੇ ਕੱਢੂਗਾ, ਹਾੜੇ। ਜੋ ਕੰਮ ਆ ਨਾ, ਬੜੇ ਹਿਸਾਬ ਨਾਲ ਕਰ ਲਈਂ, ਤੈਨੂੰ ਦੱਸਤਾ ਨਾ।
ਤੁਸੀਂ ਬੇਫਿਕਰ ਹੋ ਜਾਓ, ਪਰ ਸਾਲਿਓ ਟਾਈਮ ਤੇ ਆ ਜਾਇਓ।
ਉਹ ਨਹੀਂ, ਅਸੀਂ ਤੇਰੇ ਨਾਲ ਖੜੇ ਆਂ।
ਟੈਨਸ਼ਨ ਕਿਉਂ ਲੈਨੀ ਆ ਤੂੰ? ਬਸ WhatsApp ਤੇ ਮੈਨੂੰ ਇੱਕ ਹਾਏ ਦਾ ਮੈਸੇਜ ਕਰਨਾ, ਬਾਕੀ ਅਸੀਂ ਸਾਂਭ ਲਾਂਗੇ।
ਚਲੋ ਠੀਕ ਹੈ, ਫਿਰ ਮੈਂ ਚੱਲਦੀ ਹਾਂ।
ਹਾਂ ਬਈ ਮੁੰਡਿਓ, ਕੈੜੇ ਹੋ ਜਾਓ। ਗੁੱਡੀ ਨੇ ਕੰਮ ਕਰਤਾ ਠੀਕ, ਹੁਣ ਤਾਂ ਬਸ ਕੈੜੇ ਹੋ ਜਿਓ।
ਗੁੱਡ।
ਦਬਣਾ ਨਹੀਂ, ਹੌਲੇ ਨਹੀਂ ਪੈਣਾ, ਪੰਗਾ ਪੈਣਾ ਪੂਰੇ ਜ਼ੋਰ ਦਾ। ਕੈੜੇ ਹੋ ਜਿਓ, ਹੌਲੇ ਪੈਣਾ ਨਹੀਂ ਆਪਾਂ ਨੇ।
ਪਤਾ ਕੀ ਕੀ ਬਣਨਾ ਤੁਸੀਂ?
ਮੈਂ ਤੁਹਾਨੂੰ ਦੱਸਦਾ।
ਠੀਕ ਆ ਨਾ? ਕਰ ਲਓ ਤਿਆਰ।
ਚਲੋ ਫਿਰ।